ਇਸ ਵੇਲੇ ਦੀ ਵੱਡੀ ਹੈਰਾਨ ਕਰਕੇ ਰੱਖ ਦੇਣ ਵਾਲੀ ਖਬਰ ਪੁਲਿਸ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਠੀਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵੱਡੇ ਪੁਲਿਸ ਅਧਿਕਾਰੀ ਵਧੀਕ Director General of Police Gurinder Singh Dhillon ਹੋਰਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਸਾਲ ਉੱਨੀ ਸੌ ਸਤਾਨਵੇਂ ਬੈਚ ਦੇ ਆਈਪੀਐਸ ਰਹੇ ਅਧਿਕਾਰੀ ਢਿੱਲੋਂ ਨੇ ਤੀਹ ਸਾਲ ਪੁਲਿਸ ਫੋਰਸ ਦੇ ਵਿੱਚ ਸਰਵਿਸ ਕੀਤੀ ਹੈ ਅਤੇ ਹੁਣ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ, ਭਾਵ ਨੌਕਰੀ ਛੱਡ ਦਿੱਤੀ ਹੈ। ਜਿਵੇਂ ਹੀ ਇਸ ਬਾਬਤ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੇਜ ਤੇ ਜਾਣਕਾਰੀ ਸਾਂਝੀ ਕੀਤੀ ਤਾਂ ਉਸ ਨੂੰ ਦੇਖ ਲੋਕਾਂ ਦੇ ਜ਼ਿਹਨ 'ਚ ਕਈ ਤਰ੍ਹਾਂ ਦੇ ਸਵਾਲ ਅਸ਼ੰਕੇ ਪੈਦਾ ਹੋਏ, ਕਿਉਂਕਿ ਉਹਨਾਂ ਨੌਕਰੀ ਛੱਡਣ ਤੋਂ ਬਾਅਦ ਕਿਹਾ ਕਿ ਮੈਂ ਖੁਦ ਨੂੰ ਪਿੰਜਰੇ 'ਚੋਂ ਆਜ਼ਾਦ ਮਹਿਸੂਸ ਕਰਦਾ ਹਾਂ। ਢਿੱਲੋਂ ਵੱਲੋਂ ਦਿੱਤੇ ਗਏ ਇਸ ਬਿਆਨ ਦੇ ਲੋਕੀ ਬਹੁਤ ਸਾਰੇ ਮਾਇਨੇ ਕੱਢ ਰਹੇ ਨੇ ਤੇ ਨਿਕਲ ਵੀ ਰਹੇ ਨੇ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਸੂਬੇ ਦੀ ਕਾਨੂੰਨ ਵਿਵਸਥਾ ਦੇਖਦੇ ਸਨ। ਉਹ ਸਿਖਰਲੇ ਏਡੀਜੀਪੀ ਅਹੁਦੇ ਤੇ ਤਾਇਨਾਤ ਸਨ, ਜਿੱਥੇ ਵੱਡੇ ਅਧਿਕਾਰੀ ਡਿਸੀਜਨ ਮੇਕਰ ਹੁੰਦੇ ਨੇ। ਅਜਿਹੇ 'ਚ ਸਵਾਲ ਉੱਠ ਰਹੇ ਹਨ ਕਿ ਢਿੱਲੋਂ ਉੱਚ ਅਹੁਦੇ ਤੇ ਤਾਇਨਾਤ ਹੋਣ ਦੇ ਬਾਵਜੂਦ ਵੀ ਪਿੰਜਰੇ 'ਚ ਕੈਦ ਪੰਛੀ ਵਾਂਗ ਆਖਿਰ ਕਿਉਂ ਮਹਿਸੂਸ ਕਰਦੇ ਸੀ? ਇਸ ਦੇ ਬਾਰੇ ਤਾਂ ਉਹ ਆਪ ਹੀ ਖੁੱਲ੍ਹ ਕੇ ਦੱਸ ਸਕਦੇ ਹਨ ਕਿ ਕੋਈ ਸਿਆਸੀ ਦਬਾਅ ਸੀ ਜਾਂ ਕੋਈ ਹੋਰ ਵਜ੍ਹਾ ਜਾਂ ਕਾਰਨ, ਪਰ ਇਸ ਦੇ ਬਾਰੇ ਲੋਕ ਇਹੀ ਕਿਆਸ ਲਗਾ ਰਹੇ ਹਨ ਕਿ ਠੀਕ ਚੋਣਾਂ ਤੋਂ ਪਹਿਲਾਂ ਅਫਸਰਾਂ ਦਾ ਇਸ ਤਰ੍ਹਾਂ ਨੌਕਰੀ ਛੱਡਣਾ ਸ਼ਾਇਦ ਸਿਆਸਤ ਦਾ ਨਿੱਘ ਮੰਨਣਾ ਹੋਵੇ, ਕਿਉਂਕਿ ਇਹ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਕਿਸੇ ਸਿਆਸੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਪਰ ਉਹਨਾਂ ਨੇ ਇਸ ਦੇ ਬਾਰੇ ਹਜੇ ਕੁਝ ਵੀ ਨਹੀਂ ਕਿਹਾ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਜਦੋਂ ਸੀਨੀਅਰ ਅਧਿਕਾਰੀਆਂ ਨੇ ਵੀ ਆਰ ਐਸ ਲਿਆ ਹੋਵੇ, ਯਾਨੀ ਕਿ ਅਸਤੀਫਾ ਦਿੱਤਾ ਹੋਵੇ। ਇਸ ਤੋਂ ਪਹਿਲਾਂ ਆਈ ਏ ਐਸ ਅਧਿਕਾਰੀ ਪਰਮਪਾਲ ਕੌਰ ਹੋਰਾਂ ਦੇ ਵੱਲੋਂ ਵੀ ਅਸਤੀਫਾ ਦਿੱਤਾ ਗਿਆ। ਇਸ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ। ਇਸ ਦੇ ਨਾਲ ਹੀ ਉਹਨਾਂ ਨੂੰ ਭਾਜਪਾ ਦੇ ਵੱਲੋਂ ਬਠਿੰਡਾ ਤੋਂ ਉਮੀਦਵਾਰ ਬਣਾਇਆ ਗਿਆ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਪੰਦਰਾਂ ਬੈਚ ਦੇ ਆਈ ਏ ਐਸ ਅਧਿਕਾਰੀ ਕਰਨੈਲ ਸਿੰਘ ਨੇ ਵੀ ਆਪਣਾ ਅਸਤੀਫਾ ਸਰਕਾਰ ਨੂੰ ਭੇਜ ਦਿੱਤਾ ਸੀ। ਉਹ ਕਪੂਰਥਲਾ ਦੇ ਡੀਸੀ ਰਹਿ ਚੁੱਕੇ ਸਨ। ਉਹ ਕਈ ਦਿਨਾਂ ਤੋਂ ਪੋਸਟਿੰਗ ਨਾ ਮਿਲਣ ਕਾਰਨ ਨਾਰਾਜ਼ ਚੱਲ ਰਹੇ ਸਨ। ਕੁਝ ਸਮੇਂ ਬਾਅਦ ਉਹਨਾਂ ਦੀ ਸੇਵਾ ਮੁਕਤੀ ਦਾ ਵੀ ਐਲਾਨ ਕੀਤਾ ਗਿਆ ਸੀ। ਸੋ ਅਤੀਤ ਦੇ ਬਿਰਤਾਂਤਾਂ ਨੂੰ ਦੇਖਦੇ ਹੋਏ ਲੋਕਾਂ ਵੱਲੋਂ ਵੱਖ-ਵੱਖ ਕਿਆਸ ਲਗਾਏ ਜਾ ਰਹੇ ਹਨ। ਬਾਕੀ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਢਿੱਲੋਂ ਸਾਹਿਬ ਦੀ ਅਗਲੀ ਨਵੀਂ ਸ਼ੁਰੂਆਤ ਕੀ ਹੋ ਸਕਦੀ ਹੈ। Bureau report, Haqeeqat T V Punjabi.